ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਪਤਾ ਹੈ ਜੀ ਜੋ ਹਾਲਾਤ ਨੇ, ਅਸੀਂ ਗਰਾਊਂਡ ਤੇ ਆਏ ਹੋਏ ਹਾਂ। ਪਿੰਡਾਂ 'ਚ ਲਗਾਤਾਰ ਕੱਲ੍ਹ ਰਾਤ ਅਸੀਂ ਆ ਗਏ ਸੀ। ਖਾਲਸਾ Aid ਦੀਆਂ ਟੀਮਾਂ, ਸਾਡੇ ਸਾਰੇ ਭਰਾ ਸੁਖਰਾਜ ਬਾਈ, ਜਿੰਨੇ ਵੀ ਇੱਥੇ ਲੋਕਲ ਸਾਡੇ ਪਰਿਵਾਰ ਕੰਮ ਕਰਦੇ ਆ। ਅਸੀਂ ਇੱਕ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ ਕਿ ਲਗਾਤਾਰ, ਕਿਉਂਕਿ ਜਦੋਂ ਵੀ ਪੰਜਾਬ 'ਚ ਕਿਤੇ ਵੀ ਕੋਈ ਵਿਪਤਾ ਆਉਂਦੀ ਹੈ ਤਾਂ ਮੈਨੂੰ ਲੱਗਦਾ ਕਿ ਸਭ ਤੋਂ ਪਹਿਲੀ ਖਾਸੀਅਤ ਪੰਜਾਬੀਆਂ ਦੀ, ਸਾਡੀ ਕੌਮ ਦੀ ਇਹ ਹੈ ਕਿ ਨਿਰਸਵਾਰਥ ਸੇਵਾ ਕਰਦੇ ਆ, ਤੇ ਮਾਲਵੇ ਚੋਂ, ਦੁਆਬੇ ਚੋਂ, ਮਾਝੇ ਚੋਂ ਸਾਰੇ ਲੋਕ ਇੱਥੇ ਮਦਦ ਲੈ ਕੇ ਪਹੁੰਚ ਰਹੇ ਆ, ਸੇਵਾ ਲੈ ਕੇ ਪਹੁੰਚ ਰਹੇ ਆ। ਬਸ ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਇਹ ਕਰਨੀ ਹੈ, ਸਾਡੇ ਐਨ ਆਰ I ਭਰਾ ਬਹੁਤ ਸਾਨੂੰ ਫੋਨ ਕਰ ਰਹੇ ਆ ਸਹਿਯੋਗ ਵਾਸਤੇ, ਅਸੀਂ ਇਹਨੂੰ ਥੋੜ੍ਹਾ ਜਿਹਾ ਪਲਾਨ ਆਊਟ ਕਰੀਏ। ਜਿਵੇਂ ਜਿਹੜੀ ਰਸਦ ਹੈ ਹੁਣ ਸਾਡੇ ਕੋਲੇ, ਉਹ ਆਲਮੋਸਟ ਰਸਦ ਹੈ ਜਿਹੜੀ ਉਹ ਬਹੁਤ ਜ਼ਿਆਦਾ ਸਟਾਕ 'ਚ ਹੋਈ ਹੋਈ ਹੈ। ਸਾਨੂੰ ਜਿਹੜੀ ਹੁਣ ਜ਼ਰੂਰਤ ਹੈ ਉਹ ਹੈਗੀ ਹੈ ਜਿਵੇਂ ਪਸ਼ੂਆਂ ਦੇ ਚਾਰੇ ਵਾਸਤੇ ਅਚਾਰ ਹੋ ਗਿਆ, ਚੌਕਰ ਹੋ ਗਈ, ਤੂੜੀ ਹੋ ਗਈ, ਇਹ ਚੀਜ਼ਾਂ ਦੀ ਲੋੜ ਹੈ। ਜਿਹੜੇ ਵੀਰ ਰਸਦ ਲੈ ਕੇ ਆ ਰਹੇ ਆ, ਖਾਣ ਪੀਣ ਵਾਲੇ, ਕੋਈ ਫਰੂਟ ਲੈ ਕੇ ਆ ਰਿਹਾ ਹੈ, ਕੋਈ ਆਟਾ ਲੈ ਕੇ ਆਲਾ ਲੈ ਕੇ ਆ ਰਿਹਾ, ਦਾਲਾਂ ਲੈ ਕੇ ਆ ਰਿਹਾ, ਉਹਨਾਂ ਨੂੰ ਆਪਾਂ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਨਾ ਲੈ ਕੇ ਆਓ, ਆਪਾਂ ਉਹਨਾਂ ਨੂੰ ਹਲੇ ਰੋਕ ਲਈਏ, ਸਟੋਰ ਕਰ ਲਈਏ। ਪ੍ਰਾਇਓਰਟੀ ਆਪਾਂ ਪਹਿਲ ਦੇ ਆਧਾਰ ਤੇ ਲੈ ਕੇ ਆਈਏ ਪਸ਼ੂਆਂ ਵਾਸਤੇ ਚਾਰਾ, ਜਿਹੜਾ ਕਿ ਜ਼ਿਆਦਾ ਜ਼ਰੂਰੀ ਹੈ, ਉਹ ਹੁਣ ਪਹੁੰਚਦਾ ਕਰੀਏ। ਕਿਉਂਕਿ ਜਦ ਮੈਂ ਵੀਰ ਨੂੰ ਕਹੂੰਗਾ ਤੁਸੀਂ ਦਿਖਾਓ ਵੀਰੇ ਇੱਧਰਲੇ ਪਾਸੇ, ਇਹ ਜਿਹੜੇ ਘਰ ਨੇ ਆਲੇ ਦੁਆਲੇ, ਇੱਥੇ ਤੱਕ ਉਹ ਜਿਹੜਾ ਪਸ਼ੂਆਂ ਦਾ ਚਾਰਾ ਹੈ ਜਾਂ ਜਿੰਨਾ ਰਸਦ ਹੈ, ਉਹ ਅਸੀਂ ਹੁਣ ਗਰਾਊਂਡ ਤੇ ਆ ਕੇ ਚੈੱਕ ਕੀਤਾ ਸਾਰਾ ਕਿ ਕਿਹੜੀ ਕਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ।
ਹੈਲੋ, ਮੈਂ ਵੀ ਜਿੱਥੇ ਖਲੋਤੇ ਹੈ ਨਾ ਆਪਾਂ ਉੱਥੇ ਮੈਂ
ਜਿਹੜੀਆਂ ਟੀਮਾਂ ਕੰਮ ਕਰ ਰਹੀਆਂ ਨੇ, ਜ਼ਿਆਦਾਤਰ ਮੈਂ ਰਾਤ ਵੀ ਇੱਕ ਦੋ ਜਣਿਆਂ ਨਾਲ ਗੱਲ ਕੀਤੀ, ਉਹ ਵੀ ਵੀਰ ਇਹੀ ਕਹਿ ਰਹੇ ਆ ਕਿ ਸਾਨੂੰ ਰਸਦ ਹੈ ਜਿਹੜੀ ਸਾਡੇ ਕੋਲ ਬਹੁਤ ਜ਼ਿਆਦਾ ਹੋ ਗਈ। ਹੁਣ ਤੁਸੀਂ ਸਾਡੇ ਵਾਸਤੇ ਜਿਹੜੇ ਵੀਰ ਸੇਵਾ ਭੇਜ ਰਹੇ ਆ, ਉਹ ਪਸ਼ੂਆਂ ਵਾਸਤੇ ਆਪਾਂ ਚਾਰਾ ਜ਼ਰੂਰ ਭੇਜੀਏ। ਬਾਕੀ ਤੁਹਾਨੂੰ ਡਿਟੇਲ 'ਚ ਸਾਡੇ ਵੀਰ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੇ ਤੇਰਾਂ ਤਰੀਕ ਤੋਂ ਲਗਭਗ ਗਰਾਊਂਡ ਦੇ ਵਿੱਚ ਹੀ ਆ। ਪਹਿਲਾਂ ਸੁਲਤਾਨਪੁਰ ਲੋਧੀ, ਫਿਰ ਫਿਰੋਜ਼ਪੁਰ, ਹੁਣ ਗੁਰਦਾਸਪੁਰ ਦੇ ਵਿੱਚ ਵਿਚਰ ਰਹੇ ਹਾਂ। ਗੁਰਦਾਸਪੁਰ ਦੇ ਵਿੱਚ ਪਹਿਲੇ ਦਿਨ ਅਸੀਂ ਸਾਢੇ ਚਾਰ ਸੌ ਦੇ ਕਰੀਬ ਬੱਚਾ, ਡੇਢ ਸੌ ਦੇ ਕਰੀਬ ਸਟਾਫ ਜਿਹੜਾ ਸੀਗਾ ਉੱਥੋਂ ਰੈਸਕਿਊ ਕਰਕੇ ਹੁਣ ਹੌਲੀ ਹੌਲੀ ਪਾਣੀ ਦਾ ਜਿਹੜਾ ਲੈਵਲ ਆ ਉਹ ਅਜਨਾਲੇ ਪਹੁੰਚ ਚੁੱਕਿਆ।
ਇੱਥੋਂ ਬੇੜੀ ਨਹੀਂ ਆਉਂਦੀ, ਬੇੜੀ ਨਹੀਂ ਆਊ ਕੋਈ, ਬੇੜੀਆਂ ਆਉਂਦੀਆਂ ਆ ਭੱਠੇ ਦੇ ਦੋ ਪਹੁੰਚੀਆਂ।
ਸੋ ਅਸੀਂ ਲਗਾਤਾਰ ਗਰਾਊਂਡ ਲੈਵਲ ਦੇ ਉੱਪਰ ਕੰਮ ਕਰ ਰਹੇ ਹਾਂ ਔਰ ਦੇਖ ਰਹੇ ਹਾਂ ਕਿ ਇੰਨਾ ਕੁ ਜ਼ਿਆਦਾ ਘਰੇਲੂ ਸਮਾਨ, ਘਰੇਲੂ ਵਸਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਚੁੱਕੀਆਂ ਨੇ, ਜਿਹਦੀ ਹੁਣ ਦੁਰਵਰਤੋਂ ਹੋਣੀ ਸ਼ੁਰੂ ਹੋ ਚੁੱਕੀ ਹੈ।
ਹੈਲੋ।
ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਨਾਲ ਜਸ ਬਾਜਵਾ ਸਾਹਿਬ, ਉਹਨਾਂ ਨੇ ਵੀ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਬੇਨਤੀ ਇਹ ਹੈ ਕਿ ਅੱਜ ਭਾਈ ਰਵੀ ਸਿੰਘ ਉਹਨਾਂ ਨੇ ਵੀ ਇੱਕ ਬੇਨਤੀ ਲਾਈ ਸੀਗੀ, ਇੱਕ ਉਹਨਾਂ ਨੇ ਈਮੇਲ ਵੀ ਸਾਡੇ ਪੇਜ ਤੇ ਜਨਰੇਟ ਹੋਈ ਹੈ। ਅਸੀਂ ਸਾਰੇ ਉਹਦੇ ਵਿੱਚ ਰਜਿਸਟਰਡ ਹੋ ਕੇ ਜਿਹੜਾ ਇੱਥੇ ਜੋ ਵੀ ਸਮਾਨ ਪਹੁੰਚਦਾ ਕਰਨਾ ਉਹ ਆਪਾਂ ਇੱਕ ਤਰੀਕੇਬੰਦ, ਯੋਜਨਾਬੱਧ ਤਰੀਕੇ ਦੇ ਨਾਲ ਕਰੀਏ, ਕਿਉਂਕਿ ਇੱਥੇ ਸਮਾਨ ਜਿਹੜਾ ਨਾ ਜਿਸ ਜਿੰਨਾ ਪਰਿਵਾਰਾਂ ਤੱਕ ਪਹੁੰਚਣਾ ਚਾਹੀਦਾ ਉਹਨਾਂ ਤੱਕ ਪਹੁੰਚ ਨਹੀਂ ਹੋ ਪਾ ਰਹੀ। ਉਹ ਜਿਹੜੇ ਪਿੰਡ ਬਿਲਕੁਲ ਰੋਡ ਦੇ ਉੱਪਰ ਨੇ, ਜਿਹੜੇ ਪਰਿਵਾਰ ਰੋਡ ਦੇ ਉੱਪਰ ਬੈਠੇ ਹੋਏ ਨੇ, ਉਹਨਾਂ ਦੇ ਕੋਲ ਇੰਨਾ ਕੁ ਜ਼ਿਆਦਾ ਸਟਾਕ ਹੋ ਗਿਆ ਕਿ ਅਗਲੇ ਛੇ ਮਹੀਨੇ ਵੀ ਉਹਨਾਂ ਦੇ ਘਰਾਂ ਚੋਂ ਨਹੀਂ ਮੁੱਕਣਾ। ਸੋ ਮੇਰੀ ਬੇਨਤੀ ਇਹ ਹੈ, ਸਭ ਤੋਂ ਵੱਧ ਪ੍ਰਾਇਓਰਟੀ ਤੇ ਅਗਰ ਕੋਈ ਸਮਾਨ ਹੈਗਾ ਉਹ ਇਸ ਟਾਈਮ ਹੈਗਾ ਡੰਗਰਾਂ ਦਾ ਚਾਰਾ, ਤੂੜੀ, ਅ, ਚੋਖਰ, ਅਚਾਰ, ਇਹ ਚੀਜ਼ਾਂ ਸਭ ਤੋਂ ਵੱਧ ਪ੍ਰਾਇੋਰਟੀ ਤੇ ਆ।
ਅਚਾਰ, ਚੌਕਰ,
ਉਹ ਚੀਜ਼ਾਂ ਜਿਹੜੀਆਂ ਸਿਰਫ ਅਜੇ ਆਉਣ, ਬਾਕੀ ਸਮਾਨ ਜਿੰਨੇ ਵੀ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਹੋ ਕੇ ਸਮਾਨ ਇਕੱਠਾ ਹੋ ਰਿਹਾ, ਉਸ ਸਾਰੇ ਸਟਾਕ ਨੂੰ ਇੱਕ ਜਗ੍ਹਾ ਜਿਹੜਾ ਉਹ ਇਕੱਠਾ ਆਪਣੇ ਪਿੰਡਾਂ ਵਿੱਚ ਕਰਕੇ ਰ- ਰੱਖੋ ਉਹਨੂੰ। ਆਪਾਂ ਬਾਰਾਂ ਦੁਬਾਰਾ ਤੋਂ ਫਿਰ ਇੱਕ ਵਾਰੀ ਅਨਾਉਂਸਮੈਂਟ ਕਰਾਂਗੇ ਇਸ ਚੀਜ਼ ਦੀ। ਉਹ ਪੰਜ ਦਿਨ ਬਾਅਦ, ਸੱਤ ਦਿਨ ਬਾਅਦ ਪੂਰੇ ਨਾਰਮਲ ਇੱਥੇ ਹਾਲਾਤ ਹੋ ਜਾਣੇ ਨੇ। ਉਸ ਤੋਂ ਬਾਅਦ ਆ ਇੱਥੇ ਵੱਡੇ ਲੈਵਲ ਤੇ ਮੈਡੀ ਮੈਡੀਕਲ ਦਾ ਕੰਮ ਚੱਲਣਾ, ਡੰਗਰਾਂ ਦਾ ਇਲਾਜ ਦਾ ਕੰਮ ਚੱਲਣਾ, ਕਿ ਉਹਨਾਂ ਦੇ ਜਿਹੜੀ ਚਮੜੀ ਆ ਉਹ ਖਰਾਬ ਹੋ ਚੁੱਕੀ ਆ ਲਗਾਤਾਰ।
ਮੱਛਰ ਬਹੁਤ ਜ਼ਿਆਦਾ।